Audio Jungle.
Jasvir Singh.
ਜਿਹੜਾ ਸਿਲੰਡਰ ਦੱਸੋ ਚੋਰੀ ਹੋਇਆ ਜਿਹੜਾ।
ਕੱਲ ਇਹ ਸਾਡੇ ਵਰਕਰ ਦਾ ਸਿਲੰਡਰ ਚੋਰੀ ਹੋਇਆ ਕੋਈ 2:15 ਵਜੇ। ਇਹ ਬੰਦਾ ਸਿਲੰਡਰ ਬਾਹਰ ਰੇੜੀ ਖੜਾ ਕੇ ਸਿਲੰਡਰ ਲਾਣ ਗਿਆ ਅੰਦਰ। ਇਹ 2-3 ਮਿੰਟ ਲਾ ਲਓ, ਇੰਨੇ ਗਲੀ ਚੋਂ ਦੇਖਿਆ, ਇਹ ਵਿਚਾਰਾ ਸਿਲੰਡਰ ਰੱਖ ਕੇ ਚੋਰ ਨੇ ਸਿਲੰਡਰ ਚੱਕਿਆ ਤਾਂ ਅੱਗੇ ਮੋਟਰਸਾਈਕਲ ਤੇ ਰੱਖਿਆ। ਇਹ ਉੱਥੋਂ ਭੱਜਿਆ ਤਾਂ ਚੋਰ ਦੇ ਨਾ ਪਿੱਛੋਂ ਗਲਾਮਾ ਫੜ ਲਿਆ ਇਹਨੂੰ, ਚੋਰ ਨਾਲੇ ਘੜੀਸ ਕੇ ਲੈ ਗਿਆ। ਇਹਦਾ ਵਿਚਾਰੇ ਦਾ ਸੱਟਾ ਲੱਗਿਆ, 4000 ਦਾ ਸਾਡਾ ਨੁਕਸਾਨ ਹੋ ਗਿਆ। ਨਾ ਸਾਡਾ ਕੋਈ ਮਾਲਕ ਸੁਣਦਾ, ਨਾ ਕੋਈ ਸਾਡਾ ਪ੍ਰਸ਼ਾਸਨ ਸੁਣਦਾ।
ਕੰਪਲੇਂਟ ਕਰਾਈ ਹੈ ਕੋਈ?
ਕੰਪਲੇਂਟ ਨਹੀਂ, ਅੱਜ ਕਰਾਵਾਂਗੇ।
ਪਹਿਲਾਂ ਵੀ ਕਦੀ ਚੋਰੀ ਹੋਈ ਹੈ?
ਹਾਂ, ਮੇਰੇ ਹੋਏ ਆ, ਮੇਰੀ ਕਤਵਾਲੀ ਕਈ ਰਿਪੋਰਟਾਂ ਉੱਥੇ।
ਸਾਰਿਆਂ ਦੇ ਹੋਏ ਆ। ਕੋਈ ਫੜਿਆ ਨਹੀਂ ਗਿਆ?
ਨਹੀਂ, ਅੱਜ ਤੱਕ ਕੋਈ ਨਹੀਂ ਫੜਿਆ ਗਿਆ।
ਕੀ ਮੈਸੇਜ ਦੇਣਾ ਚਾਹੁੰਦੇ?
ਅਸੀਂ ਮੈਸੇਜ ਇਹੀ ਦੇਈ ਜਾਣਾ ਵੀ ਅਸੀਂ 4-4000 ਰੁਪਇਆ ਭਰ ਕੇ ਅਸੀਂ ਕਿੱਥੇ ਜਾਵਾਂਗੇ? ਠੀਕ ਆ, ਨਾ ਸਾਡਾ ਮਾਲਕ ਦਾ ਮਾਲਕ ਸਾਨੂੰ ਗਿਣ ਕੇ ਦਿੰਦਾ, ਗਿਣ ਗਿਣ ਕੇ ਲੈਣਾ। ਅਸੀਂ ਜਾਈਏ ਤਾਂ ਜਾਈਏ ਕਿੱਥੇ? ਸਾਡੇ ਬਾਰੇ ਵੀ ਕੋਈ ਸੋਚੋ।